ਇਹਨੂੰ ਬੱਕਰੇ ਦਾ ਕੰਨ ਕੱਟ ਕੇ ਇਹਨੂੰ ਖੂਨ ਚੜਾਇਆ ਜਾਂਦਾ ਹੈ, ਸ਼ਰਾਬ ਦੀ ਬੋਤਲ ਦਿੱਤੀ ਜਾਂਦੀ ਹੈ। ਇਹਦੇ ਨਾਲ ਇੱਕ ਬਹੁਤ ਰੋਚਕ ਗੱਲ ਵੀ ਹੋਰ ਵੀ ਹੈ ਜੀ।
ਇਹ ਬਾਈ ਜੀ ਕਦੇ ਕਿਸੇ ਨੇ ਮਤਲਬ ਵਿਰੋਧ ਨਹੀਂ ਕੀਤਾ ਇਸ ਗੱਲ ਦਾ ਵੀ ਮਤਲਬ ਤੁਸੀਂ ਪੂਜਦੇ ਹੋ, ਜਾਂ ਕਿਸੇ ਨੇ Dussehara ਵਾਲੇ ਦਿਨ ਹੀ ਕਰਤਾ ਹੋਵੇ ਆ ਕੇ ਕੋਈ?
Punjab ਕੀ ਪੂਰੇ ਭਾਰਤ ਦੇ ਵਿੱਚ ਸਾਨੂੰ ਇਸ ਤਰ੍ਹਾਂ ਦਾ ਕੋਈ ਸਟੈਚੂ
ਸਾਰੇ ਪਾਸੇ Punjab 'ਚ, ਇੰਡੀਆ 'ਚ Ravan ਨੂੰ ਜਲਾਇਆ ਜਾਂਦਾ, ਪਰ ਇੱਥੇ ਉਲਟ ਹੈ ਜੀ।
ਹਾਂਜੀ।
ਪੈਲ ਦੇ ਵਿੱਚ ਪੈਲ ਦੇ ਵਿੱਚ ਇਹਦੀ ਪੂਜਾ ਕੀਤੀ ਜਾਂਦੀ ਹੈ। ਇਹ Ravan ਨੂੰ ਰੱਸਾ ਪਾ ਕੇ ਮੈਸੀ ਟਰੈਕਟਰ ਦੇ ਮਗਰ ਢਾਤਾ ਜੀ।
ਢਾਉਣਾ ਚਾਹਿਆ।
ਅੱਛਾ, Ravan ਦਾ ਬੁੱਤ ਆ, ਪਰ ਇੱਥੇ Ravan ਨਹੀਂ ਕਿਹਾ ਜਾਂਦਾ, ਭਗਵਾਨ ਸ਼੍ਰੀ Ravan ਜੀ ਕਿਹਾ ਜਾਂਦਾ।
ਤਾਂ ਜਦ ਉਹਨਾਂ ਦੇ ਵਿਆਹ ਤੋਂ ਬਾਅਦ ਬੱਚਾ ਹੁੰਦਾ ਸੀ, ਉਹ ਦਸਵੇਂ ਦਿਨ ਮਰ ਜਾਂਦਾ ਸੀ।
ਜਿਹੜੀ Hindu ਸਿੱਖ ਮੁਸਲਮਾਨ ਵਾਲੀ ਜਿਹੜੀ ਗੱਲ ਆ, ਉਹ ਬਾਅਦ ਦੇ ਵਿੱਚ ਆਉਂਦੀ ਆ।
ਇਹ ਕਿਹਾ ਗਿਆ ਸੀ ਬੁੱਤ ਬਣਾਉਣ ਲਈ ਉਹਨਾਂ ਨੂੰ ਜੀ?
ਆਇਆ ਜੀ। ਜਦ ਉਹਨਾਂ ਨੇ ਫਿਰ ਉਹਨਾਂ ਦੇ ਬਚਨਾਂ ਅਨੁਸਾਰ ਉਹ ਖੇਲਿਆ, ਰਾਮਲੀਲਾ ਖੇਡੀ ਦਸ ਦਿਨ, ਤਾਂ ਉਹਨਾਂ ਦੇ ਫਿਰ ਚਾਰ ਪੁੱਤਰ ਪੈਦਾ ਹੋਏ।
ਤੁਸੀਂ ਸ਼੍ਰੀ Ramji ਦੀ ਵੀ ਪੂਜਾ ਕਰਦੇ ਹੋ ਤੇ Ravan ਦੀ ਵੀ, ਤਾਂ ਇਹ ਕਿੱਥੋਂ ਪੂਜਾ ਕਦੋਂ ਹੋਣੀ ਸ਼ੁਰੂ ਹੋਈ, ਕਿਹੜੇ ਸੰਨ ਤੋਂ ਹੋਈ ਤੇ ਕਿਉਂ ਹੋਈ ਤੇ ਕਿਉਂ ਕੀਤੀ ਜਾ ਰਹੀ ਆ?
ਹਾਂਜੀ
ਹੁਣ ਅਸੀਂ ਖੜੇ ਆ ਮਲੇਰਕੋਟਲਾ ਬੀਜਾ ਰੋਡ ਤੇ, gurmeethathur ਅਸੀਂ ਸਾਰੇ ਦੋਸਤ ਜਾ ਰਹੇ ਸੀ, ਤਾਂ ਜਦੋਂ ਜਾਂਦੇ ਸੀ ਤਾਂ ਇੱਕ ਸਾਨੂੰ ਇਹ ਬੁੱਤ ਨਜ਼ਰ ਪਿਆ, ਤਾਂ ਜਿਹਦੇ ਆਪਾਂ ਨੂੰ ਸਿਰ ਬਣੇ ਹੋਏ ਵੀ ਦਿਸ ਰਹੇ ਨੇ, ਤਾਂ ਵੀਡੀਓ ਦੇ ਵਿੱਚ ਆਪਾਂ ਬਾਅਦ ਦੇ ਵਿੱਚ ਦਿਖਾ ਦੇਵਾਂਗੇ। ਦਸ ਸਿਰ ਬਣੇ ਹੋਏ ਆ ਜੀ, ਦਸ ਸਿਰ ਵੀ ਬਣੇ ਹੋਏ ਨੇ ਤੇ ਇਹ Ravan ਦਾ ਬੁੱਤ ਆ, ਪਰ ਇੱਥੇ Ravan ਨਹੀਂ ਕਿਹਾ ਜਾਂਦਾ, ਭਗਵਾਨ ਸ਼੍ਰੀ Ravan ਜੀ ਕਿਹਾ ਜਾਂਦਾ।
ਹਾਂਜੀ, ਦਸ।
ਆਮ ਤੌਰ ਤੇ Dussehara ਦੇ ਉੱਪਰ Ravan ਦੇ ਬੁੱਤਾਂ ਨੂੰ ਅਗਨ ਭੇਟ ਕੀਤੀ ਜਾਂਦੀ ਆ, ਉਹਨਾਂ ਨੂੰ ਅੱਗ ਲਾਇਆ ਜਾਂਦਾ ਆ। ਅਸੀਂ ਦੇਖਦੇ ਹਾਂ ਕਿ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਦੇ ਆਗੂ, ਸਮਾਜਿਕ ਸੁਧਾਰਕ ਜਥੇਬੰਦੀਆਂ ਦੇ ਆਗੂ, ਉਹ ਅਗਨੀ ਭੇਟ ਕਰਨ ਦੇ ਲਈ ਉਹਨਾਂ ਨੂੰ ਬੁਲਾਇਆ ਜਾਂਦਾ ਹੈਗਾ। ਪਿੰਡਾਂ ਦੇ ਵਿੱਚ ਹੁਣ ਦੇਖਦੇ ਹਾਂ ਵੀ ਛੋਟੇ-ਛੋਟੇ Ravan ਦੇ ਬੁੱਤ ਬਣਾਏ ਜਾਂਦੇ ਆ ਤੇ ਉਹਨਾਂ ਨੂੰ ਇੱਕ ਬਦੀ ਦੇ ਪ੍ਰਤੀਕ ਵਜੋਂ ਉਹਨਾਂ ਨੂੰ ਜਲਾਇਆ ਜਾਂਦਾ। ਪਰ ਇੱਥੇ ਤੁਸੀਂ ਇੱਕ ਸਟੈਚੂ ਬਣਾਇਆ, ਬੁੱਤ ਬਣਾਇਆ ਹੋਇਆ ਤੇ ਇਹਦੀ ਪੂਜਾ ਕੀਤੀ ਜਾਂਦੀ ਆ, ਇੰਨਾ ਡਿਫਰੈਂਸ ਆ, ਤਾਂ ਇਹ ਕਿਉਂ ਆ ਜੀ?
ਇੱਥੇ ਇਹ ਗੱਲ ਹੈ ਜੀ, ਸਾਰੇ ਪਾਸੇ Punjab 'ਚ, ਇੰਡੀਆ 'ਚ Ravan ਨੂੰ ਜਲਾਇਆ ਜਾਂਦਾ, ਪਰ ਇੱਥੇ ਉਲਟ ਹੈ ਜੀ।
ਹਾਂਜੀ।
ਪੈਲ ਦੇ ਵਿੱਚ ਪੈਲ ਦੇ ਵਿੱਚ ਇਹਦੀ ਪੂਜਾ ਕੀਤੀ ਜਾਂਦੀ ਹੈ ਜੀ। Dussehara ਵਾਲੇ ਦਿਨ ਸਵੇਰੇ ਸਾਡੇ ਘਰਾਂ 'ਚ ਪੂਜਾ ਹੁੰਦੀ ਹੈ ਸ਼ਹਿਰ ਨਿਵਾਸੀਆਂ ਦੇ। ਉਹਦੇ ਦਸ ਸਿਰ ਬਣਾਏ ਜਾਂਦੇ ਨੇ ਗੋਬਰ ਦੇ, ਗੋਬਰ ਦੇ ਬਣਾ ਕੇ ਉਹਦੇ ਤੇ ਫੁੱਲ, ਜੋ ਵੀ ਦਹੀਂ, ਮਿੱਠਾ ਸਾਰਾ ਕੁਝ ਬਣਾ ਕੇ ਇਹਦੀ ਪੂਜਾ ਕੀਤੀ ਜਾਂਦੀ ਹੈ।
ਅੱਛਾ ਜੀ।
ਤੇ ਉਹ ਤੋਂ ਬਾਅਦ ਸ਼ਾਮ ਨੂੰ ਜਦੋਂ ਦਿਨ ਢਲਦਾ ਏ, ਜਦੋਂ ਉਹਦੀ ਮ੍ਰਿਤੂ ਹੋਈ ਸੀਗੀ ਭਗਵਾਨ ਰਾਮ ਦੇ ਹੱਥੋਂ, ਉਸ ਦੌਰਾਨ ਇਹਨੂੰ ਬੱਕਰੇ ਦਾ ਕੰਨ ਕੱਟ ਕੇ ਇਹਨੂੰ ਖੂਨ ਚੜਾਇਆ ਜਾਂਦਾ ਹੈ, ਸ਼ਰਾਬ ਦੀ ਬੋਤਲ ਦਿੱਤੀ ਜਾਂਦੀ ਹੈ।
ਹਾਂਜੀ। ਅੱਛਾ ਜੀ, ਇੱਥੇ ਇਸੇ ਜਗ੍ਹਾ ਤੇ
ਇੱਥੇ ਹੀ ਇਹਦੇ ਉੱਪਰ ਉੱਪਰ ਪਟਾਕੇ ਚਲਾਏ ਜਾਂਦੇ ਦੁਸਹਿਰੇ ਵਾਲੇ ਦਿਨ।
ਦੁਸਹਿਰੇ ਵਾਲੇ ਦਿਨ। ਠੀਕ ਹੈ। ਕੋਈ ਸ਼ਰਾਬ ਦਾ ਮਤਲਬ ਇਸ ਤਰ੍ਹਾਂ ਜਿਵੇਂ ਕਿ ਪਿਆਈ ਵੀ ਜਾਂਦੀ ਹੈ, ਇਸ ਤਰ੍ਹਾਂ ਵੀ ਹੈ ਜੀ?
ਉਹ ਪਿਆਨ ਦਾ ਹੀ ਮਤਲਬ ਹੈ ਜੀ ਵੀ ਜਿਹੜੀ ਚੜ੍ਹਦੀ ਹੈ, ਕਿਉਂਕਿ ਇਹ ਨਹੀਂ ਨਹੀਂ ਸਾਰੇ ਲੋਕਾਂ ਨੂੰ ਜੀ, ਇੱਥੇ ਹੀ ਬਸ ਇਹਨਾਂ ਨੂੰ ਹੀ ਇਹਨਾਂ ਨੂੰ ਹੀ ਅਰਪਿਤ ਕੀਤੀ ਜਾਂਦੀ ਹੈ।
ਉਸ ਤੋਂ ਬਾਅਦ ਸਾਰੇ ਲੋਕਾਂ ਨੂੰ, ਇਹਨਾਂ ਨੂੰ। ਠੀਕ ਹੈ,
ਤੇ ਬੱਕਰੇ ਦਾ ਯਾਨੀ ਕਿ ਪਹਿਲਾਂ ਤਾਂ ਬਲੀ ਦਿੰਦੇ ਸੀਗੇ, ਹੌਲੀ ਹੌਲੀ ਸਮੇਂ ਅਨੁਸਾਰ ਚੇਂਜ ਹੁੰਦੇ, ਹੁਣ ਉਹਦੇ ਕੰਨ ਤੇ ਟੱਕ ਲਗਾ ਕੇ ਬੱਕਰੇ ਦੇ ਉਹਦਾ ਖੂਨ ਅਰਪਿਤ ਕੀਤਾ ਜਾਂਦਾ।
ਠੀਕ ਹੈ ਜੀ। ਜਿਵੇਂ ਨਾ ਆਪਾਂ ਦੇਖਦੇ ਹਾਂ, ਤੁਸੀਂ ਦੱਸਿਆ ਵੀ ਇਹ ਨਾਲ ਹੀ ਸ਼੍ਰੀ Ramji ਦਾ ਨੰਬਰ ਮੰਦਿਰ ਹੈ, ਤਾਂ ਦੋਨੋਂ ਇੱਕ ਦੂਸਰੇ ਦੇ ਉਲਟ ਖੜੇ ਦਿਖਾਏ ਜਾਂਦੇ ਨੇ।
ਹਾਂਜੀ, ਮੰਦਿਰ ਹੈ। ਹਾਂਜੀ ਹਾਂਜੀ
ਤਾਂ ਤੁਸੀਂ ਸ਼੍ਰੀ Ramji ਦੀ ਵੀ ਪੂਜਾ ਕਰਦੇ ਹੋ ਤੇ Ravan ਦੀ ਵੀ, ਤਾਂ ਇਹ ਕਿੱਥੋਂ ਪੂਜਾ ਕਦੋਂ ਹੋਣੀ ਸ਼ੁਰੂ ਹੋਈ, ਕਿਹੜੇ ਸੰਨ ਤੋਂ ਹੋਈ ਤੇ ਕਿਉਂ ਹੋਈ ਤੇ ਕਿਉਂ ਕੀਤੀ ਜਾ ਰਹੀ ਹੈ ਹੁਣ ਵੀ ਲਗਾਤਾਰ?
ਹਾਂਜੀ ਹਾਂਜੀ ਹਾਂਜੀ। ਜਿਹੜਾ ਪੂਜਨ ਦਾ ਹਿਸਾਬ ਕਿਤਾਬ ਹੈ ਵੀ ਬਰਾਬਰ ਦਾ, ਉਹ ਭਗਵਾਨ ਰਾਮ ਨੇ ਉਦੋਂ ਹੀ ਕਿਹਾ ਸੀਗਾ ਜਦ ਉਹਨਾਂ ਦੇ ਬ੍ਰਦਰ ਲਕਸ਼ਮਣ ਨੂੰ ਜਦ ਇਹਨਾਂ ਨੂੰ ਮੂਰਛਿਤ ਕਰਤਾ ਪਾਤਾ, ਤਾਂ ਭਗਵਾਨ ਰਾਮ ਨੇ ਕਿਹਾ ਸੀਗਾ ਵੀ ਤੁਸੀਂ ਲਕਸ਼ਮਣ ਇਹਨਾਂ ਤੋਂ ਕੁਝ ਸਿੱਖੋ, ਇਹ ਵਿਦਵਾਨ ਨੇ, ਠੀਕ ਹੈ। ਤਾਂ ਲਕਸ਼ਮਣ ਜੀ ਨੇ ਸਿਰ ਕੰਨੀ ਬੈਠ ਕੇ ਇਹਨਾਂ ਤੋਂ ਪੁੱਛਿਆ ਵੀ ਮੈਨੂੰ ਕੋਈ ਸਿੱਖਿਆ ਦਿਓ। ਉਹ ਕਹਿੰਦੇ ਵੀ ਕੋਈ ਸਿੱਖਿਆ ਨਹੀਂ। ਫਿਰ ਭਗਵਾਨ ਉਹ ਰਾਮ ਕੋਲ ਚਲੇ ਗਏ ਲਕਸ਼ਮਣ ਜੀ, ਇਹ ਟੀਵੀਆਂ 'ਚ ਵੀ ਦਿਖਾਇਆ ਜਾਂਦਾ। ਉਹ ਕਹਿੰਦੇ ਵੀ ਜੇ ਕੁਝ ਮੰਗਣਾ ਤਾਂ ਤੂੰ ਪੈਰਾਂ ਵੱਲ ਹੋ ਕੇ ਬੈਠ। ਤਾਂ ਫਿਰ ਜਦ ਲਕਸ਼ਮਣ ਜੀ ਉਹਨਾਂ ਦਾ ਫੇਰ ਸੰਦੇਸ਼ ਲੈ ਕੇ ਉੱਥੇ ਉਹਨਾਂ ਤੋਂ ਉਹ ਕਰਕੇ ਗਏ, ਪ੍ਰੇਰਿਤ ਹੋ ਕੇ Ravan ਕੋਲ ਪੈਰਾਂ 'ਚ ਖੜੇ, ਤਾਂ ਫਿਰ ਉਹਨਾਂ ਨੇ ਉਸ ਦੌਰਾਨ ਕਿਹਾ ਵੀ ਤੂੰ ਅੱਜ ਦਾ ਕੰਮ ਕੱਲ੍ਹ ਤੇ ਨਹੀਂ ਛੱਡਣਾ, ਠੀਕ ਹੈ, ਵੀ ਕਿਸੇ ਨੂੰ ਭੇਤ ਨਹੀਂ ਦੇਣਾ, ਤਿੰਨ ਗੱਲਾਂ ਕਹੀਆਂ, ਠੀਕ ਹੈ ਜੀ। ਉਹਦੇ ਅਨੁਸਾਰ ਹੀ ਇਹਨੂੰ ਅੱਜ ਇੱਥੇ ਪੂਜਿਆ ਜਾਂਦਾ, ਉਸ ਤਕਦੀਰ ਦੇ ਥਾਂ ਤੇ ਹੀ ਇਹਨਾਂ ਨੂੰ ਪੂਜਿਆ ਜਾਂਦਾ।
ਇਹ ਕਦੋਂ ਤੋਂ ਸ਼ੁਰੂ ਹੋਇਆ ਜੀ? ਇਹ ਜਿਹੜਾ ਬੁੱਤ ਬਣਾਇਆ ਗਿਆ, ਪੂਜਾ ਦਾ ਕੰਮ ਕਦੋਂ ਤੋਂ ਸ਼ੁਰੂ ਹੋਇਆ, ਇਹਦੇ ਬਾਰੇ?
ਹਾਂਜੀ ਹਾਂਜੀ। ਇਹ ਲਗਭਗ ਸਾਡੇ ਬਜ਼ੁਰਗ ਦੱਸਦੇ ਨੇ ਇਹ ਦੋ ਸੌ ਸਾਲ ਪੁਰਾਣਾ ਜੀ। ਇੱਥੇ ਨਾ ਆਪਣੇ ਜਿਹੜਾ ਮੰਦਿਰ ਹੈ ਜਿੱਥੇ ਬਣਿਆ ਹੋਇਆ, ਇਹ ਹਕੀਮਾਂ ਦੀ ਜਗ੍ਹਾ, ਇਹ ਸਾਡੇ ਬਜ਼ੁਰਗਾਂ ਦੀ ਜਗ੍ਹਾ,
ਅੱਛਾ ਜੀ, ਦੋ ਪਰਿਵਾਰਾਂ ਦੀ ਜਗ੍ਹਾ।
ਇਹ ਦੋ ਪਰਿਵਾਰਾਂ ਦੀ ਜਗ੍ਹਾ। ਜਿਹੜਾ ਬੁੱਤ ਬਣਿਆ ਹੋਇਆ ਇਹ ਸਾਡੀ ਜਗ੍ਹਾ 'ਚ ਬਣਿਆ ਹੋਇਆ ਤੇ ਰਾਮ ਮੰਦਿਰ ਬਣਿਆ ਹੋਇਆ ਦੂਬੇ ਪਰਿਵਾਰ ਦੀ ਜਗ੍ਹਾ 'ਚ। ਇਹ ਦੂਬੇ ਪਰਿਵਾਰ ਸ਼ਾਹੀ ਹਕੀਮ ਹੁੰਦੇ ਸੀਗੇ ਤੇ ਹਕੀਮ ਹੁੰਦੇ ਇਹ ਪਰਿਵਾਰ ਸੀ, ਬੜਾ ਪਿਆਰ ਰਹਿੰਦਾ ਹੁੰਦਾ ਸੀ ਤੇ ਇਹਨਾਂ ਦੇ ਕੋਈ ਔਲਾਦ ਨਹੀਂ ਸੀ ਬਜ਼ੁਰਗਾਂ ਦੇ। ਤਾਂ ਉਹਨਾਂ ਨੂੰ ਕਿਸੇ ਸੰਤ ਨੇ ਕਿਹਾ ਵੀ ਤੁਸੀਂ ਨਾ ਰਾਮਲੀਲਾ ਖੇਡੋ, ਜਿਵੇਂ ਸੰਤ ਵਚਨ ਕਰ ਜਾਂਦੇ ਆ।
ਹਾਂਜੀ,
ਜਦ ਉਹਨਾਂ ਨੇ ਫਿਰ ਉਹਨਾਂ ਦੇ ਬਚਨਾਂ ਅਨੁਸਾਰ ਉਹ ਖੇਲਿਆ, ਰਾਮਲੀਲਾ ਖੇਡੀ ਦਸ ਦਿਨ, ਤਾਂ ਉਹਨਾਂ ਦੇ ਫਿਰ ਚਾਰ ਪੁੱਤਰ ਪੈਦਾ ਹੋਏ ਘਰ।
ਬਸ ਫਿਰ ਉਸ ਦੌਰਾਨ ਹੀ ਇਹ ਪੂਜਿਆ ਜਾਂਦਾ ਹੈ।
ਇਹ ਦੋ ਸੌ ਸਾਲ ਪਹਿਲਾਂ ਦੀ ਗੱਲ ਆ।
ਉਦੋਂ ਦੀ ਦੋ ਸੌ ਸਾਲ ਪਹਿਲਾਂ ਦੀ।
ਨਹੀਂ, ਉਹਨਾਂ ਨੇ ਜਦੋਂ ਰਾਮਲੀਲਾ ਕੀਤੀ ਤਾਂ ਇਹ ਜਿਹੜਾ Ravan ਪੂਜਣ ਵਾਲਾ ਸਿਸਟਮ ਆ, ਇਹ ਨਾਲ ਹੀ ਉਸੇ ਮੌਕੇ ਹੀ?
ਹਾਂਜੀ, ਇਹ ਨਾਲ ਹੀ ਹੋ ਗਿਆ ਜੀ। ਇਹ ਜਿਵੇਂ ਦਸਵੇਂ ਦਿਨ ਉਹਨਾਂ ਨੇ
ਠੀਕ ਹੈ,
ਨਹੀਂ, ਇਹ ਕਿਹਾ ਗਿਆ ਸੀ ਬੁੱਤ ਬਣਾਉਣ ਲਈ ਉਹਨਾਂ ਨੂੰ ਜੀ,
ਬੁੱਤ ਉਹਦਾ ਬਣਾਇਆ ਜੀ, ਉਸ ਦੌਰਾਨ ਕਿਹਾ ਹੋਣਾ ਜੀ।
ਜਿਵੇਂ ਉਹਨਾਂ ਨੇ ਰਾਮਲੀਲਾ ਲਈ ਕਿਹਾ ਤਾਂ ਨਾਲ ਬੁੱਤ ਲਈ ਕਿਹਾ ਹੋਊਗਾ ਉਹਨਾਂ ਨੇ
ਹਾਂਜੀ ਹਾਂਜੀ, ਕਿਉਂਕਿ ਇਹ ਤਾਂ ਦੋ ਸੌ ਸਾਲ ਪੁਰਾਣੀ ਗੱਲ ਹੈ ਨਾ ਜੀ। ਤੇ ਜਿਵੇਂ ਸਾਨੂੰ ਸਾਡੇ ਬਜ਼ੁਰਗ ਦੱਸਦੇ ਨੇ ਉਵੇਂ ਪਹਿਲਾਂ ਇਹ Ravan ਦਾ ਛੋਟਾ ਸੀ
ਠੀਕ ਹੈ ਜੀ।
ਜੀ।
ਤੇ ਨੀਵਾਂ ਵੀ ਸੀ।
ਠੀਕ
ਫਿਰ ਹੁਣ ਉਹ ਤੋਂ ਬਾਅਦ ਅਸੀਂ ਇਹਦੇ ਵਿੱਚ ਭਰਤ ਪਾਇਆ ਦਸ ਕੁ ਸਾਲ ਪਹਿਲਾਂ, ਭਰਤ ਪਾ ਕੇ ਹੁਣ ਇਹ ਬੜਾ ਬਣਾਤਾ ਜੀ।
ਠੀਕ ਹੈ
ਇਹਦੇ ਨਾਲ ਇੱਕ ਬਹੁਤ ਰੋਚਕ ਗੱਲ ਵੀ ਹੋਰ ਵੀ ਹੈ ਜੀ। ਸਾਡੇ ਘਰਾਂ ਦੇ ਵਿੱਚੋਂ ਇਹ ਸਾਡੀ ਜਗ੍ਹਾ ਸੀਗੀ, ਉਹ ਸਾਡੇ ਬਜ਼ੁਰਗਾਂ ਨੇ ਜਿਵੇਂ ਆਪਾਂ ਕਹਿ ਦਿੰਦੇ ਆ ਚੌ ਚੌਧਰੀ ਸੀਗੇ ਸਾਡਾ ਪਰਿਵਾਰ,
ਠੀਕ ਹੈ ਜੀ।
ਅੱਛਾ, ਚੌਧਰੀ ਪਰਿਵਾਰ ਆ ਤੁਹਾਡਾ?
ਚੌਧਰੀ ਪਰਿਵਾਰ, ਤਾਂ ਚੌਧਰੀ ਪਰਿਵਾਰ ਸੀ, ਸ਼ਾਹੀ ਠਾਠ ਸੀ। ਸਾਡੇ ਘਰਾਂ ਚੋਂ ਪਰਿਵਾਰ ਚੋਂ ਇੱਕ ਬੰਦਾ ਆਇਆ, ਕੋਈ ਗੱਲ ਹੋ ਗਈ ਹੋਣੀ ਉਦੋਂ, ਤੇ ਉਹਨੇ ਆ ਕੇ ਜੀ ਇਹਨੂੰ ਰੱਸਾ ਪਾ ਲਿਆ ਵੀ ਸਾਡੀ ਜਗ੍ਹਾ ਇਹ। ਇਹ Ravan ਨੂੰ ਰੱਸਾ ਪਾ ਕੇ ਮੈਸੀ ਟਰੈਕਟਰ ਦੇ ਮਗਰ ਢਾਤਾ ਜੀ।
ਢਾਉਣਾ ਚਾਹਿਆ।
ਅੱਛਾ, ਖਿੱਚ ਲਿਆ ਜੀ।
ਬਿਲਕੁਲ ਜੀ, ਇਹ ਸੱਚਾਈ ਹੈ। ਉਹਨਾਂ ਨੇ ਢਾਤਾ, ਜਾਂ ਢਾਇਆ ਹੋਇਆ ਤਾਂ ਉਹਨਾਂ ਦੇ ਭਾਈ ਜਵਾਨੀ ਚ ਸੀਗੇ ਉਹ, ਤਾਂ ਵਿਆਹ ਹੋਇਆ ਹੋਇਆ ਸੀ ਨਵਾਂ, ਤਾਂ ਜਦ ਉਹਨਾਂ ਦੇ ਵਿਆਹ ਤੋਂ ਬਾਅਦ ਬੱਚਾ ਹੁੰਦਾ ਸੀ ਉਹ ਦਸਵੇਂ ਦਿਨ ਮਰ ਜਾਂਦਾ ਸੀ।
ਅੱਛਾ ਜੀ,
ਐਵੇਂ ਪੰਜ ਸੱਤ ਵਾਰ ਹੋਇਆ ਜੋ ਸਾਨੂੰ ਸੁਣਨ ਚ ਮਿਲਿਆ। ਇਹ ਕੋਈ ਬਾਹਲੀ ਦੂਰ ਦੀ ਨਹੀਂ ਗੱਲ, ਇਹ ਸੱਤਰ ਸਨ ਸੱਤਰ ਅੱਸੀ ਦੀਆਂ ਗੱਲਾਂ ਨੇ ਜੀ।
ਠੀਕ ਹੈ ਜੀ,
ਤੇ ਉਹਦੇ ਤਾਂ ਸਾਰੇ ਪਰਿਵਾਰ ਇੱਥੇ ਸਾਰੇ ਗਵਾਹ ਵੀ ਹੈਗੇ ਨੇ। ਤੇ ਫਿਰ ਉਹਨਾਂ ਨੇ ਜੀ ਇਹ ਬਣਵਾਇਆ ਜੀ, ਜਦ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕੰਮ ਉਲਟ ਹੋ ਗਿਆ, ਫਿਰ ਉਹਨਾਂ ਨੇ ਬਣਾਇਆ ਜੀ। ਫਿਰ ਉਹਨਾਂ ਦੇ ਦੋ ਮੁੰਡੇ ਪੈਦਾ ਹੋਏ।
ਠੀਕ ਹੈ ਜੀ। ਦੁਬਾਰਾ ਬਣਵਾਇਆ ਮਤਲਬ ਇਹਨੂੰ।
ਹਾਂਜੀ ਹਾਂਜੀ, ਫਿਰ ਬਣਾਇਆ ਜੀ ਸਾਡੇ ਪਰਿਵਾਰ ਨੇ।
ਇਹ ਇਹਦੇ ਵਿੱਚ ਬਾਈ ਜੀ, ਜਿਵੇਂ ਕਿ ਤੁਹਾਡੇ ਇੱਥੇ, ਫੋਨ ਆਫ ਕਰ ਦਿਓ, ਜਿਵੇਂ ਕਿ ਇੱਥੇ ਆਪਣਾ Dussehara ਮਨਾਇਆ ਜਾਂਦਾ, ਸਟੈਚੂ ਬਣਾ ਕੇ ਅੱਗ ਲਾਈ ਜਾਂਦੀ ਇੱਥੇ?
ਨਹੀਂ ਨਹੀਂ ਜੀ, ਇੱਥੇ ਨਹੀਂ, ਇੱਥੇ ਤਾਂ ਪੂਜਾ ਹੁੰਦੀ ਹੈ ਜੀ। ਸਾਰੇ ਸਵੇਰ ਨੂੰ ਜਿਵੇਂ ਪਹਿਲਾਂ ਮੰਦਿਰ 'ਚ ਮੱਥਾ ਟੇਕ ਕੇ ਆਉਂਦੇ ਨੇ, ਫਿਰ ਇੱਥੇ ਮੱਥਾ ਟੇਕਦੇ ਨੇ।
ਅੱਛਾ,
ਇਹ ਪੂਰੇ
ਇਹ ਸਵੇਰੇ ਛੇ ਵਜੇ ਪੰਜ ਵਜੇ ਤੋਂ ਸਿਲਸਿਲਾ ਚੱਲ ਪੈਂਦਾ ਜੀ। ਫਿਰ ਸ਼ਾਮ ਨੂੰ ਜਦ ਦਿਨ ਢਲਦਾ, ਜਦ ਇਹਦੀ ਮ੍ਰਿਤੂ ਦਾ ਸਮਾਂ ਹੁੰਦਾ ਸੀ, ਉਦੋਂ ਪਹਿਲਾਂ ਇਹਨੂੰ ਬੱਕਰੇ ਦੀ ਬਲੀ ਦਿੱਤੀ ਜਾਂਦੀ, ਉਹ ਖੂਨ ਚੜਾਇਆ ਜਾਂਦਾ, ਫਿਰ ਸ਼ਰਾਬ ਚੜਾਈ ਜਾਂਦੀ ਹੈ ਉੱਪਰ, ਤੇ ਉਹ ਤੋਂ ਬਾਅਦ ਫਿਰ ਉੱਪਰ ਪਟਾਕੇ ਚਲਾ ਕੇ ਬਸ।
ਉੱਪਰ ਰੱਖ ਕੇ ਪਟਾਕੇ ਚਲਾਉਣ।
ਹਾਂਜੀ ਹਾਂਜੀ,
ਨਹੀਂ, ਪਾਇਲ ਦੇ ਵਿੱਚ ਹੋਰ ਵੀ ਕਿਤੇ ਮਤਲਬ Ravan ਦੇ ਬੁੱਤ ਨੂੰ ਅਗਨੀ ਭੇਟ ਨਹੀਂ ਕੀਤਾ ਜਾਂਦਾ?
ਨਹੀਂ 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 ਜੀ ਨਹੀਂ, ਇੱਥੇ ਹੀ Dussehara ਮਨਾਇਆ ਜਾਂਦਾ, ਇੱਥੇ ਹੀ ਸਾਰਾ ਕੁਝ ਕੀਤਾ ਜਾਂਦਾ।
ਅੱਛਾ, ਰਾਮਲੀਲਾ ਇੱਥੇ ਮਨਾਈ ਜਾਂਦੀ ਹੈ ਜੀ ਸਟੇਜ ਦੇ ਉੱਪਰ?
ਹਾਂਜੀ, ਉਰੇ ਸਟੇਜ ਤੇ ਜੀ।
ਤੇ ਬਾਈ ਜੀ ਕਦੇ ਕਿਸੇ ਨੇ ਮਤਲਬ ਵਿਰੋਧ ਨਹੀਂ ਕੀਤਾ ਇਸ ਗੱਲ ਦਾ ਵੀ ਮਤਲਬ ਤੁਸੀਂ ਪੂਜਦੇ ਹੋ, ਜਾਂ ਕਿਸੇ ਨੇ ਦੁਸਹਿਰੇ ਵਾਲੇ ਦਿਨ ਹੀ ਕਰਤਾ ਹੋਵੇ ਆ ਕੇ, ਕੋਈ ਹੋਇਆ ਕਦੇ ਐ?
ਨਹੀਂ ਨਹੀਂ, ਇਹ ਇਹਨਾਂ ਤੋਂ ਤਾਂ ਅਸਲ 'ਚ ਡਰਦੇ ਨੇ। ਸਾਡਾ ਅਸੀਂ ਖੁਦ ਸਾਡਾ ਪਰਿਵਾਰ ਡਰਦਾ, ਯਾਨੀ ਕਿ ਤਾਕਤ ਹੈ, ਅਜਮਾਈ ਹੋਈ ਤਾਕਤ ਹੈ।
ਜਿਹੜੇ ਲੋਕ ਨਹੀਂ ਜਾਣਦੇ, ਮੈਂ ਕਹਿੰਦਾ ਕਿਸੇ ਬਾਹਰਲੇ ਨੇ ਆ ਕੇ ਕਦੇ ਕਿਹਾ ਹੋਵੇ ਵੀ ਤੁਸੀਂ ਇਹ
ਨਹੀਂ, ਉਹ ਤਾਂ ਤੁਹਾਡੇ ਵਰਗੇ ਵੀ ਉਹ ਸਾਨੂੰ ਪੁੱਛਦੇ ਨੇ ਜਾਂ ਆਲੇ ਦੁਆਲੇ ਹੋਰ, ਫਿਰ ਉਹਨਾਂ ਨੂੰ ਪਤਾ ਲੱਗਦਾ ਹਨਾ ਜੀ।
ਜੀ ਹਾਂ ਜੀ
ਹੁਣ ਤਾਂ ਸੋਸ਼ਲ ਮੀਡੀਆ ਤੇ ਚੱਲ ਵੀ ਰਿਹਾ, ਦੇਖੋ ਇਹਨੇ ਤਾਂ ਕੁਝ ਗਲਤ ਕੀਤਾ ਹੀ ਨਹੀਂ ਵੈਸੇ, ਇਹ ਤਾਂ ਇੱਕ ਉਦਾਹਰਣ ਪੇਸ਼ ਕੀਤੀ ਗਈ। ਚਲੋ ਇਹਨੇ ਭਗਵਾਨ ਦੇ ਹੱਥੋਂ ਮਰਨਾ ਸੀ ਆਪਣੇ ਮੋਕਸ਼ ਲਈ, ਪਰ ਅੱਜ ਕੱਲ ਦੇ ਬੰਦਿਆਂ ਨਾਲੋਂ ਤਾਂ ਇਹ ਹਜ਼ਾਰ ਗੁਣਾ, ਬੰਦਿਆਂ ਨਾਲੋਂ ਇਹ ਹਜ਼ਾਰ ਗੁਣਾ ਚੰਗੇ ਨੇ। ਠੀਕ ਹੈ, Mata Sita ਦੇਖੋ, Mata Sita ਨੂੰ ਜਦ ਉੱਥੇ ਅਸ਼ੋਕ ਵਾਟਿਕਾ 'ਚ ਰੱਖਿਆ ਤਾਂ ਇਹਨੂੰ ਪਤਾ ਸੀ। ਠੀਕ ਹੈ ਜੀ, ਉੱਥੇ ਸਾਰੀਆਂ ਜਿਹੜੀਆਂ ਗਾਰਡਸ ਸੀਗੀਆਂ ਉਹ ਸਾਰੀਆਂ ਔਰਤਾਂ ਸੀ, ਉੱਥੇ ਬੰਦੇ ਨੂੰ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ ਜੀ, ਹਨਾ ਜੀ, ਇਹ ਗੱਲ।
ਠੀਕ ਹੈ ਜੀ, ਬੜਾ ਜਾਣੀ ਕਿ ਜੇ ਆਪਾਂ ਕਹੀਏ Punjab ਕੀ ਪੂਰੇ ਭਾਰਤ ਦੇ ਵਿੱਚ ਸਾਨੂੰ ਇਸ ਤਰ੍ਹਾਂ ਦਾ ਕੋਈ ਸਟੈਚੂ ਅਸੀਂ ਹਾਲੇ ਤੱਕ ਨਹੀਂ ਵੇਖਿਆ ਹੈਗਾ, ਹੋ ਸਕਦਾ ਹੋਵੇ, ਪਰ ਸ਼੍ਰੀਲੰਕਾ ਦੇ ਵਿੱਚ ਜ਼ਰੂਰ ਕਿਹਾ ਜਾਂਦਾ ਕਿ
ਹਾਂ,
ਹਾਂਜੀ ਹਾਂਜੀ, ਉੱਥੇ ਪੂਜਦੇ ਨੇ ਜੀ।
ਇਹਨਾਂ ਦੀ ਪੂਜਾ ਕੀਤੀ ਜਾਂਦੀ ਆ। ਤੇ ਬਾਕੀ ਕਦੇ ਨਾ ਕਦੇ ਵਿਵਾਦ ਥੋੜੇ ਹੁੰਦੇ ਰਹਿੰਦੇ ਨੇ, ਜਿੱਥੇ Ravan ਦੇ ਬੁੱਤ ਨੂੰ ਅੱਗ ਲਾਈ ਜਾਂਦੀ ਹੈ ਤਾਂ ਉੱਥੇ ਮੂਲ ਨਿਵਾਸੀ ਬਹੁਜਨ ਜਨਜਾਤੀਆਂ ਦੇ ਜਿਹੜੇ ਲੋਕ ਨੇ, ਅੰਬੇਦਕਰਵਾਦੀ ਨੇ, ਤਾਂ ਉਹ ਕਦੇ ਨਾ ਕਦੇ ਇਸ ਅੱਗ ਲਾਉਣ ਦਾ ਵਿਰੋਧ ਕਰਦੇ ਨੇ ਕਿ ਕਿ ਭਗਵਾਨ ਸ਼੍ਰੀ Ravan ਜੀ ਇੱਕ ਇੰਟੈਲੈਕਚੁਅਲ ਸੀਗੇ, ਇੱਕ ਬੁੱਧੀਜੀਵੀ ਸੀਗੇ, ਤਾਂ ਉਹ ਉਹਨਾਂ ਨੂੰ ਅੱਗ ਲਾਉਣਾ ਗਲਤ ਆ। ਤਾਂ ਉਹ ਇਸ ਤਰ੍ਹਾਂ ਦੀ ਉਹਨਾਂ ਦੀ ਹਿਸਟਰੀ ਆ, ਜਾਣੀ ਕਿ ਇੱਕ ਵਿਵਾਦ ਆ। ਪਰ ਇੱਥੇ ਇਹਨਾਂ ਦਾ ਵਿਵਾਦ ਵੀ ਨਹੀਂਗਾ, ਇਹਨਾਂ ਦੇ ਲਈ ਸ਼੍ਰੀ Ramji ਤੇ ਸ਼੍ਰੀ Ravan ਜੀ ਦੋਨੇ ਹੀ ਪੂਜਣਯੋਗ ਨੇ।
ਨਹੀਂ,
ਤੇ ਸਾਡੀ Lokdhara ਦੇ ਵਿੱਚ ਕਿੰਨੀਆਂ ਚੀਜ਼ਾਂ ਪਈਆਂ ਨੇ, ਜਦ ਕਿ ਅਸੀਂ ਦੇਖਦੇ ਹਾਂ ਕਿ ਆਮ ਤੌਰ ਤੇ ਇਹਨੂੰ ਸਿੰਗਲ ਤੌਰ ਤੇ ਦੇਖਿਆ ਜਾਂਦਾ ਵੀ ਇਸ ਤਰ੍ਹਾਂ ਪੂਜਾ ਕਰਨੀ ਆ, ਕੁਛ ਹੋਣਾ, ਤਾਂ ਪੂਜਾ ਪੱਧਤੀਆਂ ਬਹੁਤ ਤਰ੍ਹਾਂ ਦੀਆਂ ਵਿਦਇਨ ਦੀ Religion, ਇੱਕ ਧਰਮ ਦੇ ਵਿੱਚ ਹੀ। ਤਾਂ ਇੱਥੇ ਵੇਖਦੇ ਹਾਂ ਆਪਾਂ ਵੀ ਜਿਹੜੀ ਬਲੀ ਦਿੱਤੀ ਜਾਂਦੀ ਸੀਗੀ ਬੱਕਰੇ ਦੀ, ਤਾਂ ਚਲੋ ਸਿੰਬੋਲਿਕਲੀ ਬੱਕਰੇ ਦੇ ਕੰਨ ਨੂੰ ਕੱਟ ਕੇ ਹੁਣ ਖੂਨ ਭੇਟ ਕੀਤਾ ਜਾਂਦਾ, ਤੇ ਸ਼ਰਾਬ ਆ ਜਿਹੜੀ ਉਹ ਇੱਥੇ ਇਹਨਾਂ ਨੂੰ ਚੜਾਈ ਜਾਂਦੀ ਆ, ਅਰਪਿਤ ਕੀਤੀ ਜਾਂਦੀ ਆ।
ਬਿਲਕੁਲ ਅਰਪਿਤ ਕੀਤੀ ਜਾਂਦੀ ਹੈ।
ਤਾਂ ਇਹ ਇੱਕ ਜਿਹੜੀ ਡਾਈਵਰਸਿਟੀ ਆ, ਆਪਾਂ ਕਹਿ ਦਈਏ ਵੀ ਹਰੇਕ ਸੁਸਾਇਟੀ ਦੇ ਵਿੱਚ ਹੀ ਆ, ਜਿਹੜੀ Hindu ਸਿੱਖ ਮੁਸਲਮਾਨ ਵਾਲੀ ਜਿਹੜੀ ਗੱਲ ਆ ਉਹ ਬਾਅਦ ਦੇ ਵਿੱਚ ਆਉਂਦੀ ਆ, ਸਾਰਿਆਂ ਨੂੰ ਇਕੱਠੇ ਕੀਤਾ ਜਾਂਦਾ। ਤਾਂ ਛੋਟੇ ਛੋਟੇ ਕਬੀਲਿਆਂ ਦੀਆਂ ਛੋਟੀਆਂ ਛੋਟੀਆਂ ਰਵਾਇਤਾਂ ਨੇ, ਤੇ ਉਹਨਾਂ ਰਵਾਇਤਾਂ ਨੂੰ ਹਲੇ ਸਾਂਭੀ ਬੈਠੇ ਆ ਪਾਇਲ ਦੇ ਲੋਕ, ਆਪਾਂ ਇਹੀ ਕਹਿ ਸਕਦੇ ਹਾਂ ਗੁਰਮੀਤ ਜੀ ਕਿ ਨਹੀਂ?
ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਤੁਸੀਂ ਦੱਸ ਦਿਓ।
ਸੋ ਦੋਸਤੋ, ਇਹ ਬਿਲਕੁਲ ਮੇਰੇ ਲਈ ਤਾਂ ਅੱਜ ਬਿਲਕੁਲ ਨਵੀਂ ਗੱਲ ਸੀ ਇਹ। ਹੋ ਸਕਦਾ ਦੇਖਣ ਵਾਲੇ ਵਿੱਚੋਂ ਬਹੁਤਿਆਂ ਨੂੰ ਪਤਾ ਹੋਵੇ ਇਸ ਗੱਲ ਬਾਰੇ ਪਹਿਲਾਂ। ਚਲੋ ਪਾਇਲ ਦੇ ਨੇੜੇ ਤੇੜੇ ਦੇ ਇਲਾਕੇ ਦੇ ਲੋਕਾਂ ਨੂੰ ਤਾਂ ਪਤਾ ਹੀ ਆ। ਜੇ ਕੋਈ ਵੀਡੀਓ ਇਹ ਦੂਰ ਦਰਾਡੇ ਤੋਂ ਹੋਰ ਦੇਖ ਰਿਹਾ ਵਾ ਤਾਂ ਉਹ ਇਸ ਤੋਂ ਇਲਾਵਾ ਵੀ ਸਿਰਫ ਇਸ ਵੀਡੀਓ ਨੂੰ ਨਾ ਦੇਖੇ, ਇਸ ਤੋਂ ਇਲਾਵਾ ਵੀ ਉਹ Google, YouTube ਤੇ ਜਾ ਕੇ ਦੇਖ ਸਕਦਾ ਵੀ ਇਹ ਸਭ ਕੁਝ ਸੱਚ ਹੈਗਾ ਵਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ Share ਕਰਿਓ ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ ਜਿਨ੍ਹਾਂ ਨੂੰ ਹਜੇ ਇਸ ਗੱਲ ਦਾ ਨਹੀਂ ਪਤਾ ਕਿ Punjab ਦੇ ਵਿੱਚ ਵੀ Ravan ਦੀ ਪੂਜਾ ਕੀਤੀ ਜਾਂਦੀ ਆ। ਪਾਇਲ ਦੇ ਵਿੱਚ Dussehara ਵਾਲੇ ਦਿਨ ਜਦ ਕਿ ਪੂਰੇ Punjab ਦੇ ਵਿੱਚ ਅਗਨ ਭੇਟ ਕੀਤਾ ਜਾਂਦਾ Ravan ਨੂੰ, ਪਰ
ਤੁਹਾਡਾ ਨਾਮ?
ਦੀਪਕ, ਦੀਪਕ ਚੌਧਰੀ।
ਇੱਥੇ ਕਦੇ ਵੀ ਅਗਨ ਭੇਟ ਨਹੀਂ ਕੀਤਾ ਗਿਆ ਇਹ ਕਹਿੰਦੇ। ਤੇ ਇਹਨਾਂ ਨੇ ਦੱਸਿਆ ਕਿ ਕਿਵੇਂ ਦੀ ਸਾਰੀ ਸਟੋਰੀ ਹੈਗੀ ਆ, ਕਿਵੇਂ ਇਹ ਬੁੱਤ ਬਣਿਆ, ਕਿਵੇਂ ਉਹਨੂੰ ਰੈਨੋਵੇਟ ਕੀਤਾ ਗਿਆ। ਅੱਜ ਵੀ ਲੋਕ ਇੱਥੇ ਵਿਸ਼ਵਾਸ ਰੱਖਦੇ ਨੇ ਇਸ ਗੱਲ 'ਚ, ਪੂਜਾ ਕੀਤੀ ਜਾਂਦੀ ਆ, ਆਲੇ ਦੁਆਲੇ ਦੇ ਲੋਕ ਵੀ ਇੱਥੇ ਆਉਂਦੇ ਨੇ।
ਦੀਪਕ ਚੌਧਰੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਬਹੁਤ
ਜੀ ਸ਼ੁਕਰੀਆ।
Thank you ਜੀ।
ਵਧੀਆ ਢੰਗ ਨਾਲ ਗੱਲਬਾਤ ਕੀਤੀ। ਤਾਂ ਚੌਧਰੀ ਪਰਿਵਾਰ ਦੀ ਜਗ੍ਹਾ ਇਹ, ਤੇ ਇਹਨਾਂ ਦਾ ਸਾਹਮਣੇ ਰੈਸਟੋਰੈਂਟ ਵੀ ਹੈਗਾ। ਤੇ ਸ਼ੁਕਰੀਆ ਜੀ। ਨਹੀਂ ਇਹ ਹੁੰਦਾ ਵੀ ਬੰਦੇ ਗੱਲ ਕਰਨ ਤੋਂ ਥੋੜਾ ਟਾਈਮ ਤੋਂ
ਟਾਈਮ ਨਹੀਂ ਦੇ ਪਾਉਂਦੇ, ਹਾਂ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ।
ਕਰਦੇ ਨੇ ਖਿੱਚ।
ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ,
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ, ਸ਼ੁਕਰੀਆ।
ਧੰਨਵਾਦ ਜੀ।
ਜੈ।